ਮੁਰਦਾਬਾਦ! ਕਮਲ ਥਾਪੜ ਮੁਰਦਾਬਾਦ! ਕਮਲ ਥਾਪੜ ਮੁਰਦਾਬਾਦ! ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ। ਐਲਡੀਕੋ ਏਕਤਾ ਜਿੰਦਾਬਾਦ।
ਕੀ ਮਾਮਲਾ ਸਰ?
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਜੈ ਹਿੰਦ। ਅੱਜ ਅਸੀਂ ਸਾਰੇ ਰਲ ਕੇ ਐਲਡੀਕੋ ਨਿਵਾਸੀ ਜਿੰਨੇ ਸੀ ਸਾਡੇ ਲੇਡੀਜ਼ ਵਿੱਚ ਹੀ ਔਰਤਾਂ ਸਾਡੀਆਂ ਨਾਰੀ ਮਾਵਾਂ ਭੈਣਾਂ ਔਰ ਸਾਡੇ ਭਰਾ ਔਰ ਬਜ਼ੁਰਗ ਸਾਡੇ ਸਾਰੇ ਇਕੱਠੇ ਹੋਏ ਹੋਏ ਸੀ। ਅਤੇ ਉਹ ਇਸ ਸੰਬੰਧ 'ਚ ਕਿਉਂਕਿ ਅਸੀਂ ਮਤਲਬ ਸਕੂਨ ਲੈਣ ਲਈ ਤਾਂ ਐਲਡੀਕੋ 'ਚ ਆਏ ਸਾਰੇ ਜਣੇ, ਇੱਥੇ ਵੀ ਸਾਨੂੰ ਸਕੂਨ ਨਹੀਂ ਮਿਲਿਆ। ਉੱਥੇ ਸਾਡਾ ਫਰੰਟ ਸਾਰੀ ਉਹਦੀ ਲੋਕੇਸ਼ਨ ਵਧੀਆ ਲੋਕੇਸ਼ਨ ਉਹਨੂੰ ਖਰਾਬ ਕਰਤਾ ਗਿਆ। ਉੱਥੇ ਚੌਂਕੀ ਬਣਾ ਦਿੱਤੀ ਗਈ, ਉੱਥੇ ਐਂ ਲੱਗਦਾ ਜਿੱਦਾਂ ਇੰਜਨ ਸੈੱਟ ਹੁੰਦਾ, ਉਹ ਜਿੱਦਾਂ ਰੇਲ ਗੱਡੀ ਉੱਥੇ ਖੜ੍ਹੀ ਆ। ਉਹਦੇ ਅੰਦਰ ਪਹਿਲਾਂ ਅਸੀਂ ਸੀਪੀ ਸਾਹਿਬ ਕੋਲ ਗਏ ਸੀ ਵੀ ਇਹਨੂੰ ਬੰਦ ਕਰਾ ਦਿਓ। ਕਹਿੰਦੇ ਸੀ ACP ਸਾਹਿਬ ਕਹਿੰਦੇ ਸਾਨੂੰ ਇਸ ਤੋਂ ਬਾਅਦ ਤੁਹਾਡਾ ਕੰਮ ਨਹੀਂ ਵਧੂਗਾ, ਇਹਨੂੰ ਇਲੈਕਸ਼ਨਾਂ ਤੋਂ ਬਾਅਦ ਚੱਕਿਆ ਜਾਊਗਾ। ਅਤੇ ਇਸ ਤੋਂ ਬਾਅਦ ਫਿਰ ਉਹ ਉਹਨਾਂ ਨੇ ਅੰਦਰ ਅੰਦਰ ਪੱਕਾ ਕਰੀ ਜਾਂਦੇ ਸੀ। ਤੁਸੀਂ ਉੱਥੇ ਫੋਟੋਆਂ ਕਰਕੇ ਵੀ ਆਏ ਜਾਂ ਨਹੀਂ ਕੀਤੀਆਂ ਤਾਂ ਇੱਕ ਦੁਬਾਰਾ ਕਰ ਲਈ। ਉੱਥੇ ਅੰਦਰ ਮਿਸਤਰੀ ਲਾ ਕੇ ਅੰਦਰ ਉਹ ਕੰਮ ਕਰਾ ਰਹੇ ਸੀ, ਚੌਂਕੀ ਪੱਕੀ ਬਣਾ ਰਹੇ ਸੀ।
ਨਹੀਂ, ਇਹਦੀ ਜਿਹੜੀ ਸ਼ੁਰੂਆਤ ਹੋਈ ਸੀ, ਉਹ PCR ਹਾਲਟਿੰਗ ਪੁਆਇੰਟ ਤੋਂ ਹੋਈ ਸੀ ਕਿ ਜਿਹੜੀ PCR ਆਪਣੇ ਚੱਕਰ ਲਗਾਉਂਦੀ ਹੈ, ਉਹ 2 ਮਿੰਟ ਬਹਿ ਕੇ ਗੱਲ ਕਰ ਸਕਦੇ।
ਉਹ ਸਟੇਬਲ ਬਣਾਇਆ ਸੀ।
ਲੇਕਿਨ ਹੌਲੀ ਹੌਲੀ ਅੰਦਰ ਅੰਦਰ ਹੀ ਇਹ ਚੌਕੀ ਬਣਾਉਣੀ ਸ਼ੁਰੂ ਕਰਤੀ। ਹੁਣ ਪਿੱਛੇ ਵੀ ਇੱਕ ਐਕਸੀਡੈਂਟ ਹੋਇਆ 3 ਦਿਨ ਪਹਿਲੇ, ਜਿਹੜਾ ਅਖਬਾਰਾਂ 'ਚ ਵੀ ਆਇਆ ਸੀ, ਉਹਦੀ ਵੀ ਗੱਡੀਆਂ ਚੱਕ ਕੇ ਸਾਰਾ ਕਬਾੜ ਇੱਥੇ ਖੜਾ ਕਰਤਾ। 2 ਦਿਨ ਬਲਾਈਂਡ ਵਿਊ ਪੂਰਾ ਹੋ ਗਿਆ, ਲੋਕਾਂ ਦੇ ਐਕਸੀਡੈਂਟ ਹੋਣ ਤੋਂ ਬਚ ਰਹੇ, ਗੱਡੀ ਮੋੜਨ ਲੱਗੇ, ਐਲਡੀਕੋ ਵਾਲੇ ਪਾਸੇ ਆਉਣ ਲੱਗੇ, ਲੋਕਾਂ ਦੇ ਐਕਸੀਡੈਂਟ ਹੋਣ ਤੋਂ ਬਚ ਰਹੇ। ਅਸੀਂ ਉਹੀ ਚਾਹੁੰਦੇ ਸੀਗੇ, ਅਸੀਂ ਉਹੀ ਚਾਹੁੰਦੇ ਹਾਂ ਕਿ ਉਹਨੂੰ ਉੱਥੋਂ ਚੱਕ ਕੇ ਸਾਹਮਣੇ ਲੈ ਜਾਓ ਜਾਂ ਸ਼ਿਫਟ ਕਰ ਦਿਓ।
ਸ਼ਿਫਟ ਕਰ ਦਿਓ ਕਿਤੇ, ਕਿਉਂਕਿ ਹੈ ਤਾਂ ਸਾਰੀ ਜੰਗਲਾਤ ਦੀ ਜ਼ਮੀਨ ਹੈਗੀ ਹੈ, ਪਰਸਨਲ ਜ਼ਮੀਨ ਤਾਂ ਇਹਨਾਂ ਨੇ ਖਰੀਦੀ ਨਹੀਂ
ਹਾਂ
ਉੱਥੇ ਜਿੱਥੇ ਮਰਜ਼ੀ ਬਣਾ ਲਓ।
ਹੈਗੀ ਡਿਪਾਰਟਮੈਂਟ ਨੇ, ਕਿਤੇ ਵੀ ਬਣਾ ਸਕਦੇ ਜੇ ਜੰਗਲਾਤ ਕੋਈ ਇੱਥੇ
ਹਾਂ,
ਉਹ ਇੱਥੇ ਪੁੰਨ ਦਾ ਇਸ ਜਗ੍ਹਾ 'ਤੇ ਪੁੰਨ ਦਾ ਕੰਮ ਕੀਤਾ ਜਾਂਦਾ ਸੀ, ਉਹ ਲੰਗਰ ਲਗਾਏ
ਪਰਮਿਸ਼ਨ ਲੈ ਸਕਦੇ ਆ। ਹਾਂ ਹਾਂ, ਇੱਥੇ
ਇਹ ਤਾਂ ਲੰਗਰ ਲਗਾਏ ਜਾਂਦੇ ਸੀ
ਜਾਂਦੇ ਸੀ, ਰਾਹਗੀਰ ਨੂੰ ਲੰਗਰ ਲਗਾਏ ਖਵਾਇਆ ਜਾਂਦਾ
ਲੰਗਰ ਲਾਉਂਦੇ ਸੀਗੇ
ਤੇ ਐਂਬੂਲੈਂਸ ਖੜੀ ਹੁੰਦੀ ਸੀ
ਸੀ ਅਤੇ ਐਂਬੂਲੈਂਸ ਖੜ੍ਹੀ ਹੁੰਦੀ ਸੀ ਅਤੇ ਪਲੱਸ ਇੱਥੇ ਛਬੀਲ ਲਗਾਈ ਜਾਂਦੀ ਸੀ। ਇਹ ਉਹ ਕੰਮ ਸਾਰਾ ਸਾਡਾ ਬੰਦ ਕਰਤਾ ਗਿਆ ਆ। ਸੋ ਅਸੀਂ ਸਰਕਾਰ ਨੂੰ ਔਰ ਪ੍ਰਸ਼ਾਸਨ ਨੂੰ ਚਾਹੁੰਦੇ ਹਾਂ ਇਹਨੂੰ ਜਲਦ ਤੋਂ
ਕਿ ਪਲੀਜ਼ ਇਹਨੂੰ ਸ਼ਿਫਟ ਕਰ ਦਿਓ,
ਕਿ ਸਾਡੇ
ਜਲਦ ਬੰਦ ਕਰਾਇਆ ਜਾਵੇ।
ਅਸੀਂ ਪੁਲਿਸ ਨਾਲ ਸਾਨੂੰ ਕੋਈ ਪ੍ਰੋਬਲਮ ਨਹੀਂ, ਸ਼ਿਫਟ ਕਰ ਦਿਓ ਇਹਨੂੰ ਬਸ, ਉੱਥੇ ਲੈ ਕੇ ਜਾਇਆ।
ਜਿੱਥੇ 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 ਜ਼ਿਆਦਾ ਕ੍ਰਾਈਮ ਹੈ ਉੱਥੇ ਇਹਨੂੰ ਲਿਜਾਇਆ ਜਾਵੇ।
ਹਾਂ,
ਬਿਲਕੁਲ ਬਿਲਕੁਲ, ਸਾਡੀ ਇਹੀ ਬਸ ਰਿਕੁਐਸਟ ਹੈ ਸਾਰਿਆਂ ਨੂੰ।
ਹਾਂਜੀ। ਔਰ ਸੀਪੀ ਸਾਹਿਬ ਅੱਗੇ ਇੱਕ ਅਸੀਂ ਪ੍ਰਾਰਥਨਾ ਕਰਦੇ ਹਾਂ ਵੀ ਇਹਨਾਂ ਨੂੰ ਜਲਦ ਤੋਂ ਜਲਦ ਚੁਕਾਈ ਜਾਵੇ, ਸਾਡੀ ਫਰਿਆਦ ਪੂਰੀ ਕੀਤੀ ਜਾਵੇ।
ਇਹਨੂੰ ਚੁਕਾ ਕੇ ਸਾਹਮਣੇ ਸਭ ਤੋਂ ਜ਼ਿਆਦਾ ਲੋੜ ਹੈ, ਉੱਥੇ ਸ਼ਿਫਟ ਕਰਤੀ ਜਾਵੇ।
ਇਹ ਇੱਕ ਸਭ ਤੋਂ ਜ਼ਿਆਦਾ ਸਾਹਮਣੇ ਲੋੜ ਹੈ। ਇੱਥੇ ਸਾਰੇ ਸਿਵਲਾਈਜੇਸ਼ਨ ਰਹਿੰਦੇ ਆ, ਪੜ੍ਹੇ ਲਿਖੇ ਰਹਿੰਦੇ ਆ। ਇਹਨਾਂ ਨੂੰ ਅੰਦਰ ਸਾਡੇ ਸਿਕਿਉਰਿਟੀ, ਪ੍ਰਾਈਵੇਟ ਸਿਕਿਉਰਿਟੀ ਹੈਗੀ ਹੈ, ਸਾਨੂੰ ਲੋੜ ਨਹੀਂ ਹੈਗੀ। ਸੋ ਕਾਈਂਡਲੀ ਅਸੀਂ ਦੁਬਾਰਾ ਰਿਕੁਐਸਟ ਸਾਰੇ ਵੱਲੋਂ ਕਰਦੇ ਐਲਡੀਕੋ ਵੱਲੋਂ ਇਹਨੂੰ ਜਲਦ ਤੋਂ ਜਲਦ ਸ਼ਿਫਟ ਕੀਤਾ ਜਾਵੇ।
ਕੋਈ ਵੀ ਹਾਂ ਪਲੀਜ਼ ਇਹਨੂੰ ਸ਼ਿਫਟ ਕੀਤਾ ਜਾਏ ਬਸ। ਬਿਲਕੁਲ ਬਿਲਕੁਲ ਬਿਲਕੁਲ।
Thank you ਜੀ।
ਰਿਹਾਇਸ਼ੀ ਲੋਕ ਨੇ, ਰਹਿੰਦੇ ਆ ਲੋਕ, ਉਹਨਾਂ ਨੂੰ ਅਗਰ ਕਿਸੇ ਗੱਲ ਦੀ ਦਿੱਕਤ ਆ ਤਾਂ ਉਹਦੀ ਦਿੱਕਤ ਉਹਨਾਂ ਦੀ ਦੂਰ ਕੀਤੀ ਜਾਊਗੀ। ਕਿਸੇ ਪਬਲਿਕ ਪਲੇਸ ਵਾਲੇ ਨੂੰ ਕਿਸੇ ਤਰ੍ਹਾਂ ਦੀ ਕੋਈ ਤੰਗੀ ਨਹੀਂ। ਸਾਰਿਆਂ ਦੇ ਨਾਲ ਰਲ ਕੇ ਜੋ ਉਹ ਕਹੂਗੇ, ਜੋ ਮਹੱਲੇ ਵਾਲੇ ਚਾਹੂਗੇ, ਉਹੀ ਹੋਊਗਾ।
ਸਰ, ਇਹ ਤਾਂ ਪਹਿਲਾਂ ਵੀ ਬਣੀ ਹੋਈ ਸੀ ਚੌਂਕੀ ਪੀਸੀਆਰ।
ਦੇਖੋ, ਗੱਲ ਸੁਣ ਲਓ, ਮੈਂ ਤੁਹਾਨੂੰ ਕੀ ਕਹਿਣਾ ਪਿਆ, ਜੋ ਪਹਿਲਾਂ ਬਣਿਆ ਸੀ ਚਾਹੇ ਉਹੀ ਰਹਿ ਜਵੇ, ਜੋ ਮਹੱਲੇ ਵਾਲੇ ਕਹੂਗੇ ਉਹ ਬਣੂਗਾ।
ਚੌਕੀ ਬਣ ਸੀ, ਉੱਥੇ ਲੋਕਾਂ ਨੇ, ਐਲਡੀਕੋ ਦੇ ਸਾਰੇ ਵਾਸੀਆਂ ਨੇ ਇੱਕ ਬਹੁਤ ਵੱਡਾ ਪ੍ਰੋਟੈਸਟ ਕੀਤਾ ਸੀਗਾ। ਸਾਨੂੰ ਮੈਸੇਜ ਮਿਲਿਆ ਸੀ, ਆਏ ਹਾਂ ਅਸੀਂ, ਆ ਕੇ ਉਹ ਇਹਦੀ ਕਾਰਵਾਈ ਰੋਕ ਦਿੱਤੀ ਹੈ। ਅਸੀਂ ਪੁਲਿਸ ਕਮਿਸ਼ਨਰ ਨਾਲ ਗੱਲ ਕਰਾਂਗੇ, ਗੱਲ ਕਰਕੇ ਜਿਹੜਾ ਅਗੇਤਲੀ ਕਾਰਵਾਈ ਹੋਏਗੀ ਉਹ ਲੋਕਾਂ ਨੂੰ ਦੱਸ ਦਿਆਂਗੇ। ਹਾਲ ਦੀ ਘੜੀ ਦਾ ਕੰਮ ਬੰਦ ਕਰਾ ਦਿੱਤਾ ਹੈ। ਅਗਲਾ ਜਿਹੜਾ ਫਰਦਰ ਜਿਹੜਾ ਐਕਸ਼ਨ ਹੋਏਗਾ, ਅਸੀਂ ਆਪਣੇ ਪੱਧਰ ਤੇ ਦੱਸ ਦਿਆਂਗੇ।
ਹਾਂਜੀ ਸਰ, ਕੀ ਮਾਮਲਾ ਜਿਹੜਾ ਤੁਹਾਨੂੰ ਅੱਜ ਧਰਨਾ ਲਾਉਣਾ ਪੈ ਗਿਆ ਜੀ?
ਧਰਨਾ ਲਾਉਣਾ ਪਿਆ ਕਿ ਸਾਡੇ ਨਾ ਜੀ ਆਪਣੇ ਪੁਲਿਸ ਚੌਕੀ ਬਣ ਗਈ ਐਲਡੀਕੋ ਦੇ ਬਾਹਰ, ਜਿਹਦੇ ਨਾਲ ਕਿ ਸਾਡਾ ਸਾਰਾ ਫਰੰਟ ਖਰਾਬ ਹੋ ਗਿਆ। ਔਰ ਜਦੋਂ ਇੱਥੇ ਕੋਈ ਕੇਸ ਆਉਂਦਾ ਵਾ, ਜਿਵੇਂ ਕੋਈ ਬੰਦੇ ਨੂੰ ਫੜ ਕੇ ਲਿਆਉਂਦੇ, ਉਹਦੇ ਪਿੱਛੇ 100-100 ਬੰਦਾ ਆ ਜਾਂਦਾ। ਸਾਡਾ ਐਲਡੀਕੋ ਦਾ ਜਿਹੜਾ ਨਿਕਾਸੀ ਸਾਰੀ ਦਾ ਬੰਦ ਹੋ ਗਈ ਆ, ਉਹਦੇ ਕਰਕੇ ਅਸੀਂ ਧਰਨਾ ਲਾ ਰਹੇ ਹਾਂ। ਆ ਕੱਲ੍ਹ ਪਰਸੋਂ ਦੀ ਗੱਲ, ਇੱਥੇ ਇੱਕ ਐਕਸੀਡੈਂਟ ਹੋਇਆ ਸੀਗਾ। ਐਕਸੀਡੈਂਟ ਹੋਣ ਤੋਂ ਬਾਅਦ ਇੱਥੇ 5-6 ਗੱਡੀਆਂ ਸਾਡੇ ਐਲਡੀਕੋ ਦੇ ਬਾਹਰ ਇਹਨਾਂ ਨੇ ਉਹ ਲਿਆ ਕੇ ਲਾਤੀਆਂ, ਜਿਹੜਾ ਕਿ ਸਾਡੇ ਵਾਸਤੇ ਲੋਕਾਂ ਦਾ ਲੰਘਣਾ ਵੀ ਔਖਾ ਹੋ ਗਿਆ। ਸਾਡੀ ਕੋਈ ਡਿਮਾਂਡ ਨਹੀਂ ਸੀ ਇੱਥੇ ਪੁਲਿਸ ਚੌਕੀ ਬਣਾਈ ਜਾਵੇ। ਸਾਡੇ ਅੰਦਰ ਇੱਕ ਬੰਦਾ ਰਹਿੰਦਾ ਜਿਹੜਾ ਕਿ ਆਪਣੇ ਆਪ ਨੂੰ ਅਖੌਤੀ ਪ੍ਰਧਾਨ ਆਪਣੇ ਆਪ ਨੂੰ ਗਿਣਦਾ, ਸਾਰੇ ਉਹਦੇ ਅਗੇਂਸਟ ਆ। ਉਹਨੇ ਇੱਥੇ ਪਹਿਲਾਂ ਇੱਕ ਆਪਣੀ ਵਾਹ ਵਾਹ ਖੱਟਣ ਦੀ ਖਾਤਰ ਉਹਨੇ ਇੱਕ ਦੇ ਪਹਿਲਾਂ ਪੀਸੀਆਰ ਦੀ ਪਿਕਟ ਬਣਵਾਈ ਸੀਗੀ ਔਰ ਪੀਸੀਆਰ ਦੀ ਪਿਕਟ ਸਾਨੂੰ ਉਹਦਾ ਕੋਈ ਵਿਰੋਧ ਵੀ ਨਹੀਂ ਸੀਗਾ, ਕਿਉਂਕਿ ਇਹਦੇ ਪੀਸੀਆਰ ਵਾਲੇ ਇੱਥੇ ਆ ਕੇ ਗੱਡੀ ਰੁਕ ਜਾਂਦੀ ਸੀਗੀ ਔਰ ਜਦੋਂ ਕਦੇ ਉਹਨਾਂ ਨੂੰ ਦੂਸਰੇ ਪਾਸਿਓਂ ਕਾਲ ਆਉਂਦੀ ਸੀ ਚਲੇ ਜਾਂਦੀ ਸੀ। ਪਰ ਜਿਹੜੀ ਇਹ ਚੌਕੀ ਬਣਾਤੀ ਹੈ, ਇਹਦਾ ਅਸੀਂ ਸਖਤ ਐਲਡੀਕੋ ਵਾਲੇ ਵਿਰੋਧ ਕਰਦੇ ਹਾਂ, ਕਿਉਂਕਿ ਸਾਨੂੰ ਇਸ ਚੀਜ਼ ਦੀ ਜ਼ਰੂਰਤ ਹੀ ਨਹੀਂ। ਅਸੀਂ
ਇਹ ਕਿੰਨਾ ਚਿਰ ਹੋ ਗਿਆ ਚੌਂਕੀ ਬਣੀ ਨੂੰ?
ਜਿਹੜੀ ਪਿਕਟ ਬਣਾਈ ਸੀ ਉਹ ਪਿਛਲੇ 1 ਸਾਲ ਤੋਂ ਵਰਕ ਕਰ ਰਹੀ ਸੀ, ਪਰ ਇਹ ਜਿਹੜੀ ਚੌਕੀ ਬਣਾਈ ਹੈ ਇਹ ਪਿਛਲੇ 15-20 ਦਿਨ ਤੋਂ ਜਿਹੜੀ ਇਹ ਚੌਂਕੀ ਬਣਾਈ ਗਈ ਹੈ, ਮਹੀਨਾ ਕੁ ਹੋ ਗਿਆ। ਔਰ ਇਸ ਚੀਜ਼ ਦਾ ਜਿਹੜਾ ਕਿ ਸਾਨੂੰ ਡਿਸਕ੍ਰੈਡਿਟ ਹੋ ਗਿਆ ਸਾਰੇ ਐਲਡੀਕੋ ਨਿਵਾਸੀਆਂ ਨੂੰ, ਇਸ ਕਰਕੇ ਜਿਹੜਾ ਅਸੀਂ ਇਹਦਾ ਵਿਰੋਧ ਕਰ ਰਹੇ ਹਾਂ।
ਇਹ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਵੀ ਤੁਸੀਂ ਇਹਨਾਂ ਦੀ ਕੋਈ ਦਿੱਤੀ ਕੰਪਲੇਂਟ?
ਪ੍ਰਸ਼ਾਸਨਿਕ ਅਧਿਕਾਰੀਆਂ ਕੋਲ, ਕਮਿਸ਼ਨਰ ਸਾਹਿਬ ਕੋਲ ਸਾਡੇ ਐਲਡੀਕੋ ਨਿਵਾਸੀ ਗਏ ਸੀਗੇ, ਪਰ ਸਾਡੀ ਕਿਸੇ ਪਾਸੇ ਵੀ ਕੋਈ ਸੁਣਵਾਈ ਨਹੀਂ ਹੋ ਰਹੀ।
ਹੁਣ ਕੀ ਮੰਗ ਕਰਦੇ ਹੋ ਜੀ?
ਮੰਗ ਅਸੀਂ ਇਹੀ ਕਰਦੇ ਹਾਂ ਕਿ ਜਿਹੜੀ ਸਾਡੀ ਇਹ ਪੁਲਿਸ ਚੌਕੀ ਹੈ ਇੱਥੋਂ ਹਟਾ ਦਿੱਤੀ ਜਾਵੇ, ਤਾਂ ਕਿ ਜਿਹੜਾ ਸਾਡਾ ਐਲਡੀਕੋ ਦਾ ਜਿਹੜਾ ਇਸ ਵੇਲੇ ਅਮਨ ਸ਼ਾਂਤੀ ਜਿਹੜੀ ਉਹ ਖਰਾਬ ਹੋਈ ਹੈ, ਐਲਡੀਕੋ ਦਾ ਜਿਹੜਾ ਅੰਦਰ ਮਾਹੌਲ ਖਰਾਬ ਹੋ ਰਿਹਾ, ਉਹ ਜਿਹੜਾ ਸਾਡਾ ਫਿਰ ਪਹਿਲਾਂ ਵਾਂਗੂ ਜਿਸ ਤਰ੍ਹਾਂ ਕਿ ਸਾਡਾ ਵਧੀਆ ਐਲਡੀਕੋ ਸੀ ਉਸ ਤਰ੍ਹਾਂ ਅਸੀਂ ਪਹਿਲਾਂ।
ਨਹੀਂ, ਇਹ ਜਿਹੜੀ ਚੌਂਕੀ ਬਣੀ ਹੈ ਜੀ, ਇਹ ਪਹਿਲਾਂ ਵੀ ਇਹਨਾਂ ਵਿੱਚੋਂ ਲੋਕੀ ਸੀਗੇ ਜਿਨ੍ਹਾਂ ਨੇ ਪ੍ਰਪੋਜ਼ਲ ਭੇਜਿਆ ਸੀਗਾ, ਜਿਹਦੇ 'ਤੇ ਗੌਰ ਕਰਕੇ ਸੀਐਮ ਸਾਹਿਬ ਦੇ ਹੁਕਮਾਂ 'ਤੇ ਚੌਂਕੀ ਮਨਜ਼ੂਰ ਹੋਈ ਸੀਗੀ। ਅੱਜ ਇਹ ਫਿਰ ਸਾਡੇ ਕੋਲ ਆਏ ਨੇ ਕਿ ਹਾਂ, ਕੁਛ ਲੋਕੀ ਇਹਨਾਂ ਦੇ ਕਿ ਸਾਨੂੰ ਚੌਂਕੀ ਇੱਥੇ ਥੋੜ੍ਹੀ ਦਿੱਕਤ ਆਉਂਦੀ ਹੈ। ਅਸੀਂ ਉਹਨਾਂ ਨੂੰ ਕਿਹਾ ਕਿ ਇਹ ਉੱਚ ਅਫਸਰਬਾਨਾਂ ਵਿੱਚ ਆਪਣੀ ਐਪਲੀਕੇਸ਼ਨ ਲਿਖਤੀ ਤੌਰ 'ਤੇ ਦੇਣ ਅਤੇ ਤਾਂ ਜੋ ਕਿ ਜੋ ਫਿਰ ਹੁਕਮ ਆਊਗਾ ਉਸ ਹਿਸਾਬ ਦੀ ਫਿਰ ਅੱਗੇ ਕਾਰਵਾਈ ਕੀਤੀ ਜਾਵੇ।
ਸਰ, ਕੀ ਕਲੋਨੀ ਵਾਲੇ ਨੂੰ ਦਿੱਕਤ ਆ ਰਹੀ ਹੈ ਚੌਂਕੀ ਦੀ?
ਕਲੋਨੀ ਵਾਲੇ ਤਾਂ ਕਹਿ ਰਹੇ ਨੇ ਕਿ ਸਾਡਾ ਰਾਹ ਸਾਡਾ ਬਲੋਕ ਹੁੰਦਾ ਜੀ, ਇੱਥੇ ਸਾਨੂੰ ਆਵਾਜਾਈ 'ਚ ਪਰੇਸ਼ਾਨੀ ਆਉਂਦੀ ਹੈ ਤੇ ਮਤਲਬ ਕਾਫੀ ਅੱਡ ਅੱਡ ਵਿਚਾਰ ਸੀਗੇ ਤੇ ਉਹੀ ਉਹਨਾਂ ਨੂੰ ਕਿਹਾ ਕਿ ਲਿਖਤੀ ਤੌਰ 'ਤੇ ਦਿਓ ਤਾਂ ਜੋ ਕਿ ਮਸਲੇ ਦਾ ਹੱਲ ਹੋ ਸਕੇ।
ਪਿੱਛੋਂ ਕਹਿੰਦੇ ਪਏ ਨੇ ਕਿ ਜਦ ਦਾ ਤੁਹਾਡੇ ਇੱਥੇ ਪੁਲਿਸ ਚੌਕੀ ਮਤਲਬ ਇੱਥੇ ਬਣੀ ਹੈ, ਇੱਥੇ ਦੋ ਤਿੰਨ ਵਾਰ ਐਕਸੀਡੈਂਟ ਵੀ ਹੋ ਚੁੱਕੇ ਆ ਪੁਲਿਸ ਚੌਕੀ ਕਰਕੇ, ਕਿਉਂਕਿ ਫਿਰ ਉਹਨਾਂ ਨੂੰ ਇਸ ਕਰਕੇ ਉਹ ਵੀ ਔਖਾ ਹੋ ਰਿਹਾ। ਇਸ ਗੱਲ 'ਚ ਕਿੰਨੀ ਸੱਚਾਈ ਹੈ?
ਨਹੀਂ, ਇਹਦੇ 'ਚ ਔਨ ਰਿਕਾਰਡ ਕੋਈ ਇੱਦਾਂ ਨਹੀਂ ਆਇਆ ਹੋਇਆ। ਜੇ ਹੋਏ ਵੀ ਹੋਣੇ, ਉਹਨਾਂ ਨੇ ਆਪ ਆਪਣੇ ਤੌਰ 'ਤੇ ਜੇ ਕੁਛ ਠੀਕ ਕਰਾ ਲਿਆ। ਪੁਲਿਸ ਸਾਡੇ ਕੋਲ ਲਿਖਤੀ ਤੌਰ 'ਤੇ ਕੋਈ ਕੰਪਲੇਂਟ ਨਹੀਂ ਆਈ ਇਸ ਬਾਰੇ।
ਜੀ।